ਇਕੱਠਿਆਂ ਹੀ ਹੋਇਆ ਮਾਂ ਧੀ ਦਾ ਸੰਸਕਾਰ। ਜਾਣਕਾਰੀ ਅਨੁਸਾਰ ਮਾਂ ਤੇ ਧੀ ਦੋਵੇਂ ਮੇਲਾ ਦੇਖ ਕੇ ਵਾਪਸ ਆ ਰਹੇ ਸੀ ਤੇ ਅਣਪਛਾਤੇ ਵਾਹਨ ਨੇ ਇਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਇਸ ਹਾਦਸੇ 'ਚ ਮਾਂ ਤੇ ਧੀ ਦੀ ਮੌਤ ਹੋ ਗਈ ਤੇ ਕਾਰ ਸਵਾਰ ਮੌਕੇ ਤੋਂ ਹੀ ਫਰਾਰ ਹੋ ਗਿਆ। ਮ੍ਰਿਤਕ ਦਾ ਨਾਮ ਰੇਖਾ ਤੇ ਉਸ ਦੀ ਬੇਟੀ ਦਾ ਨਾਮ ਗਰਿਮਾ ਹੈ, ਜਿਸ ਦੀ ਉਮਰ ਸੱਤ ਸਾਲ ਦੱਸੀ ਜਾ ਰਹੀ ਹੈ ਤੇ ਅੱਜ ਦੋਵਾਂ ਦਾ ਇਕੱਠਿਆਂ ਹੀ ਸੰਸਕਾਰ ਕੀਤਾ ਗਿਆ।
ਇਹ ਪਿੱਛੋਂ ਗੱਡੀ ਆਈ, ਉਹਨਾਂ ਸ਼ਰਾਬ ਹੀ ਪੀਤੀ ਸੀ ਤੇ ਇਹਨਾਂ 'ਚ ਵੱਜਣ ਲੱਗੇ ਨਾ।
ਹੂੰ
ਪਹਿਲੇ ਉਹ ਮਾਮੀ ਇੱਕ ਪਾਸੇ ਹੈਗੇ ਨਾ, ਤਾਂ ਉਹ ਉਹਨਾਂ 'ਚ ਵੱਜੇ, ਤਾਂ ਇਹ ਇਹ ਇੱਧਰ ਨੂੰ ਆ ਗਿਆ ਆਪਾਂ, ਮੈਂ ਵੀ ਇੱਧਰ ਨੂੰ ਆ ਗਿਆ, ਇੱਕ ਪਾਸੇ ਨੂੰ ਆ ਗਿਆ ਆਪਾਂ। ਤਾਂ ਇਹਨਾਂ ਨੂੰ ਮੇਰੀ ਮਾਮੀ ਉਹਨੂੰ ਨਾ ਧਰੀਹ ਕੇ ਲੈ ਗਏ, ਨਾਲ ਹੀ ਲੈ ਗਏ ਉਹ ਇੱਕ ਹਿਸਾਬ ਦੇ ਅੱਗੇ ਛੱਡਿਆ ਜਾ ਕੇ ਉਹਨਾਂ ਨੇ, ਤਾਂ ਬਾਕੀਆਂ ਦੇ ਪਿੱਛੇ ਸੱਟਾਂ ਸੁੱਟਾਂ।
ਤੇ ਉਹ ਗੱਡੀ ਵਾਲਾ ਰੁਕਿਆ ਨਹੀਂ ਉੱਥੇ?
ਨਹੀਂ ਜੀ, ਉਹ ਨਹੀਂ ਰੁਕਿਆ।
ਤੇ ਕਿਹੜੇ ਕਿਹੜੇ ਰੰਗ ਦੀ ਗੱਡੀ ਸੀਗੀ?
ਵਾਈਟ ਕਲਰ ਦੀ ਸੀ।
ਕਿਸੇ ਨੇ ਤੁਹਾਡੀ ਮਦਦ ਵਗੈਰਾ ਕੀਤੀ ਉੱਥੇ?
ਉੱਥੇ ਪਿੰਡ ਵਾਲੇ ਉਹ ਭਾਈ ਭੂਈ ਇਕੱਠੇ ਹੋਏ ਸੀਗੇ ਉੱਦਾਂ, ਤਾਂ ਨਾਲ ਪੁਲਿਸ ਨੂੰ ਸੱਦਿਆ ਸੀ, ਉਹ ਆਈ ਬਾਅਦ 'ਚ ਆਏ ਸੀ, ਦੋ ਤਿੰਨ ਜਣੇ ਆਏ।
ਹੂੰ
ਪਤਾ ਨਹੀਂ ਲੱਗਿਆ ਇੰਨਾ ਗੱਡੀ ਦਾ ਕਿੱਧਰ ਨੂੰ ਗਈ।
ਤੇ ਤੁਸੀਂ ਵੀ ਆਪਣੀ ਮਦਰ ਦੇ ਨਾਲ ਸੀਗੇ, ਮੰਮੀ ਦੇ?
ਹਾਂਜੀ।
ਤੇ ਕਿੱਥੋਂ ਆਏ ਸੀ ਤੁਸੀਂ?
ਆਪਾਂ ਮੇਲਾ ਦੇਖ ਕੇ ਆਂਦੇ ਸੀਗੇ ਤੇ ਪਿ ਟੱਕਰ ਉਹਨੇ ਪਿੱਛੋਂ ਮਾਰੀ ਚਿੱਟੇ ਰੰਗ।
ਤੇ ਟੱਕਰ ਕਿ- ਤੁਸੀਂ ਵੀ ਨਾਲ ਹੀ ਸੀ ਮੰਮੀ ਦੇ?
ਹਾਂਜੀ।
ਤੁਸੀਂ ਬਚ ਗਏ, ਤੁਹਾਡਾ ਬਚਾਅ ਹੋ ਗਿਆ?
ਹਾਂਜੀ, ਬਚਾ ਕਿੱਥੇ ਆਇਆ, ਇੱਥੇ ਲੱਗੀ ਹੈ।
ਤੁਹਾਡੇ ਵੀ ਲੱਗੀਆਂ?
ਹਾਂਜੀ, ਤੇ ਉਹਨਾਂ ਨੂੰ ਧਰੀਸ ਦੇ ਲੈ ਗਿਆ, ਟੇਢੀ ਮੇਢੀ ਤੇ ਗੱਡੀ ਚਲਾਉਂਦੇ ਹੈਗਾ।
ਵਿਨੋਦ।
ਅਹ ਤੁਹਾਡੇ ਕੀ ਲੱਗਦੇ ਸੀ?
ਮੇਰੀ ਸਿਸਟਰ।
ਅਹ ਕੀ ਨਾਮ ਸੀ ਇਹਨਾਂ ਦਾ?
ਰੇਖਾ ਕੁਮਾਰ।
ਇਹ ਕਿੱਥੇ ਗਏ ਸੀ ਔਰ ਕਦੋਂ ਇਹ ਹਾਦਸਾ ਵਾਪਰਿਆ?
ਇਹ ਬਾਬੇ ਦੇ ਗਏ ਸੀ ਚਿੰਗੜਮਾ ਮੇਲੇ ਤੇ।
ਠੀਕ ਹੈ।
ਉੱਥੋਂ ਆਂਦੀ ਵੇਖੀ ਘਰ ਨੂੰ ਆਉਂਦੇ ਸੀ ਤੇ ਉੱਥੇ ਆਂਦੀ ਵੇਖੀ ਵਾਰਦਾਤ ਹੋਈ ਆ, ਬਹੁਤ ਤਰ੍ਹਾਂ ਜ਼ਖਮੀ ਕੀਤਾ ਦੀਦੀ ਨੂੰ।
ਹੂੰ। ਅਹ ਕਿੰਨੇ ਕੁ- ਕਾਹਦੇ ਚ ਕਾਹਦੇ ਨਾਲ ਟੱਕਰ ਹੋਈ ਸੀ?
ਇਹ ਗੱਡੀ ਨਾਲ।
ਅੱਛਾ, ਫਿਰ ਉਸ ਤੋਂ ਬਾਅਦ?
ਕਾਰ ਨਾਲ।
ਹੂੰ
ਡਿਜ਼ਾਇਰ ਕਾਰ ਆ।
ਤੇ ਉਸ ਤੋਂ ਬਾਅਦ ਇਹਨੇ ਹੋਸਪਿਟਲ ਲੈ ਕੇ ਆਏ।
ਤੇ ਉਸ ਤੋਂ ਬਾਅਦ ਅਹ, ਹੂੰ।
ਹੋਸਪਿਟਲ ਲੈ ਕੇ ਆ ਕੇ ਤੇ ਬਹੁਤ ਜ਼ਿਆਦਾ ਘਾਇਲ ਸੀ ਕੁੜੀ ਦੀ ਤੇ ਆਂਦੇ ਸਾਥ ਹੀ ਡੈਥ ਹੋ ਗਈ।
ਕੁੜੀ ਦਾ ਕੀ ਨਾਮ ਸੀਗਾ?
ਨਾ ਗਰਿਮਾ।
ਕਿੰਨੇ ਸਾਲ ਦੀ?
ਸੱਤ ਸਾਲ ਦੀ।
ਤੇ ਇਹ ਇਸ- ਤੁਸੀਂ ਸੀਸੀਟੀਵੀ ਟੀਵੀ ਵਗੈਰਾ ਤਲਾਸ਼ ਕੀਤੀ ਰਸਤੇ 'ਚ ਕਿ ਕਿਸ ਤਰ੍ਹਾਂ ਹਾਦਸਾ ਹੋਇਆ, ਕੁਝ ਪਤਾ ਲੱਗਾ?
ਨਹੀਂ, ਅੱਜ ਅੱਜ ਸਵੇਰੇ ਕੀਤੀ ਸੀ ਕੋਈ, ਪਹਿਲਾਂ ਸਵੇਰੇ ਪੁੱਛ ਦੱਸ ਨਹੀਂ ਕਰਨ ਦੇ ਆਈ।
ਹੂੰ
ਬਾਅਦ ਚੋਂ ਅਸੀਂ ਕਿਹਾ ਕਿ ਅਸੀਂ ਮੀਡੀਆ ਵਾਲੇ ਨੂੰ ਸੱਦਣ ਲੱਗੇ ਹਾਂ ਤੇ ਬਾਅਦ ਚ ਉਹਨਾਂ ਨੇ ਥੋੜ੍ਹੀ ਪੁੱਛ ਦੱਸ ਕੀਤੀ।
ਤੇ ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਨੂੰ ਸਿਰਫ ਇਨਸਾਫ ਚਾਹੀਦਾ।
ਬਾਬੇ ਦੇ ਗਏ ਸੀ, ਮੇਲੇ ਤੇ ਗਏ ਸੀ ਤੇ ਮੇਲੇ ਤੋਂ ਆਏ ਕਰਦੇ ਸੀ ਤੇ ਆਣ ਕੇ ਸ ਆਪਣੀ ਸਾਈਡ ਤੇ ਜਾਏ ਕਰਦੇ ਸੀ। ਇਹ। ਇਹ ਟੋਟਲ ਛੇ ਜਾਂ ਸੱਤ ਜਣੇ ਹੈ ਸੀ ਤੇ ਇਹ ਆਪਣੀ ਸਾਈਡ ਤੇ ਜਾਏ ਕਰਦੇ, ਗ- ਗੱਡੀ ਵਾਲਾ ਪਿੱਛੇ ਵਾਲਾ ਆਇਆ ਸੀ ਤੇ ਨਾਲੇ ਘੜੀਸਦਾ ਇਹਨੇ ਨੂੰ ਲੈ ਗਿਆ।
ਕਿਹੜੀ ਗੱਡੀ ਸੀ?
ਇਹ ਵਾਈਟ ਕਲਰ ਦੀ ਸੀ, ਸਵਿਫਟ ਵਗੈਰਾ ਸੀ ਗੱਡੀ।
ਅੱਛਾ। ਠੀਕ ਹੈ।
ਤੇ ਲੈ ਕੇ ਗਏ ਤੇ ਨਾਲੇ ਪਹਿਲਾਂ ਕੁੜੀ ਦੇ ਵੀ ਸੱਟਾਂ ਵਗੈਰਾ ਕਾਫੀ ਲੱਗੀਆਂ, ਸਿਸਟਰ ਦੇ ਸਿਸਟਰ ਦੇ ਕਾਫੀ ਬਾਂਹ ਟੁੱਟ ਗਈ ਆ, ਲੱਤ ਦੇ ਵੀ ਲੱਤ ਵੀ ਕਰੈਕ ਸੀ, ਰੀੜ੍ਹ ਦੀ ਹੱਡੀ ਵੀ ਕਰੈਕ ਸੀ ਤੇ ਛਾਤੀ ਦੇ ਵੀ ਗੱਡੀ ਦੇ ਧੌਣ।
ਹੂੰ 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 ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ।
ਹਾਂਜੀ, ਪੂਰੇ ਜ਼ਿਲ੍ਹਾ ਹੋ ਗਿਆ ਸੀ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਕਾਰਵਾਈ ਪੁਲਿਸ ਵਗੈਰਾ ਕੀਤੀ ਗਈ ਹਾਲ ਤੱਕ?
ਪੁਲਿਸ ਵਾਈ ਕੀਤੀ ਸੀ ਅਸੀਂ ਤੇ ਪਹਿਲਾਂ ਸਵੇਰੇ ਤੇ ਕੋਈ ਸੁਣਾਈ ਨਹੀਂ ਹੋਈ, ਫਿਰ ਬਾਅਦ 'ਚ ਅਸੀਂ ਮੀਡੀਆ ਵਾਲੇ ਨੂੰ ਕਿਹਾ ਸੀ, ਫਿਰ ਬਾਅਦ 'ਚ ਸਾਰਾ ਕੁਝ ਹੋਇਆ ਸੀ ਫਿਰ।
ਹੂੰ ਠੀਕ ਹੈ। ਤੇ ਹੁਣ ਕੀ ਮੰਗ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਹੈ ਬਸ ਸਾਨੂੰ ਇਨਸਾਫ ਚਾਹੀਦਾ ਬਸ, ਜੋ ਵੀ ਕਿੰਨੇ ਵੀ ਇਹ ਕੰਮ ਕੀਤਾ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਹੂੰ।